ਉਸ ਕੰਬਾਈਨ ਨੇ ਆਪਾਂ ਜੀਂਦ ਜਾਣਾ ਸੀਗਾ। ਇਹ ਕੰਬਾਈਨ ਚੌਥੀ ਵਾਰ ਘੇਰ ਲਈ ਸਾਡੀ ਇਹਨਾਂ ਨੇ। ਇਹਨਾਂ ਦੇ ਮੈਨੇਜਰ ਨੂੰ ਅਸੀਂ ਕਿਹਾ, ਇੱਥੇ ਦਾ ਮੁੰਡਾ ਸੀਗਾ, ਵੀ ਸਾਡੀ ਗੱਲ ਕਰਾਓ ਯਾਰ। ਸਾਡਾ ਪ੍ਰਧਾਨ ਹੈ ਅਮਨਦੀਪ ਸਿੰਘ ਮਹਿਲਾ ਚੌਂਕ, ਉਹਦਾ ਫੋਨ ਗਿਆ ਕੰਬਾਈਨ ਵਾਲੇ ਨੂੰ। ਅਸੀਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦਾ ਮੈਂ ਨਹੀਂ ਗੱਲ ਕਰਦਾ ਹੈਗਾ। ਉਦੋਂ ਪਹਿਲਾਂ ਜਦੋਂ ਪਹਿਲਾਂ ਕੰਬਾਈਨ ਘੇਰੀ ਹੈਗੀ, ਉੱਥੇ ਵੀ ਮੈਂ ਗੱਲ ਕਰੀ, ਮੈਂ ਕਿਹਾ ਮੇਰੀ ਮੈਨੇਜਰ ਨਾਲ ਗੱਲ ਕਰੋ, ਕਹਿੰਦਾ ਮੈਂ ਨਹੀਂ ਕਰਦਾ। ਫਿਰ ਅਸੀਂ ਉਹਨਾਂ ਦੇ ਪ੍ਰਧਾਨ ਨਾਲ ਗੱਲ ਕੀਤੀ, ਟੋਲ ਪਲਾਜ਼ੇ ਵਾਲੇ ਮੁੰਡੇ ਨੇ ਜਿਹੜੇ, ਉਹਨਾਂ ਨੇ ਮਤਲਬ ਉਧਰੋਂ ਗੱਲ ਕਰਕੇ ਕੰਬਾਈਨ ਛੁਡਾਤੀ। ਸਾਡੇ ਕੋਲ ਆਉਣ ਦਾ ਸਮਾਂ ਨਹੀਂ ਸੀਗਾ, ਉਦੋਂ ਹੀ ਇਹਨਾਂ ਕਰਕੇ ਆਇਆ ਸੀਗਾ। ਸੱਜਣੋ, ਜਿਹੜੀ ਉਹ ਕੰਬਾਈਨ ਖੜੀ ਆ, ਉਹਦੀ 15,000 ਰੁਪਇਆ ਦਿਹਾੜੀ ਮਰ ਗਈ, 15,000 ਰੁਪਇਆ। ਮੈਨੇਜਰ ਸਾਹਿਬ, ਫਿਰ ਅੱਜ ਤੈਨੂੰ ਅਸੀਂ ਦੱਸ ਕੇ ਜਾਵਾਂਗੇ ਵੀ ਕਿਵੇਂ ਰੋਕੀ ਨੇ ਕੰਬਾਈਨ। ਤੂੰ ਕੰਬਾਈਨਾਂ ਨੂੰ ਸਾਡੀਆਂ ਨੂੰ ਟੋਲ ਪਲਾਜ਼ਾ ਫਰੀ ਆ ਸਰਕਾਰ ਵੱਲੋਂ, ਟਰੈਕਟਰਾਂ ਨੂੰ ਫਰੀ ਆ, ਇਹ ਤੂੰ ਗੁੰਡਾਗਰਦੀ ਕਰਦੀ ਹੈ ਇੱਥੇ ਦੀ ਕੰਪਨੀ। ਇਸ ਕਰਕੇ ਸੱਜਣੋ, ਇਹ ਗੁੰਡਾਗਰਦੀ ਹੈ, ਸ਼ਰੇਆਮ ਧੱਕੇਸ਼ਾਹੀ ਹੈ, ਜਿਹੜੀ ਅੱਜ ਮਜਬੂਰੀ ਵਸ ਸਾਡੇ ਖੇਤਾਂ 'ਚ ਖੜੀ ਹੈ, ਜੀਰੀ ਖੜੀ ਹੈਗੀ, ਸਾਡੇ ਮੰਡੀਆਂ 'ਚ ਜੀਰੀ ਪਈ ਹੈਗੀ। ਅੱਜ ਸੱਜਣੋ, ਜਿਹੜਾ ਟੋਲ ਪਲਾਜ਼ੇ ਤੇ ਆਉਣਾ ਪਿਆ ਨਾ ਮਜਬੂਰੀ ਵਸ, ਇਹ ਐਵੇਂ ਨਹੀਂ ਆਏ ਹੈਗੇ ਅਸੀਂ, ਬੜੇ ਕੰਮ ਦੇ ਜ਼ੋਰ 'ਚੋਂ ਆਇਆ। ਇਸ ਕਰਕੇ ਇਹਨਾਂ ਦੀ ਗੁੰਡਾਗਰਦੀ ਕਰਕੇ ਆਇਆ। ਇਹ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਆਪਾਂ ਨੂੰ ਜਾਣਦੇ ਨੇ। ਆਪਣੀ ਜਥੇਬੰਦੀ ਦਾ ਹੁਕਮ ਹੈਗਾ ਵੀ ਕਿਸੇ ਦਾ ਕੋਈ ਕਾਰਡ ਨਹੀਂ ਚੱਲਦਾ ਹੈਗਾ। ਆਪਾਂ ਕੋਈ ਕਾਰਡ ਕੂੜ ਨਹੀਂ ਦਿਖਾਉਂਦੇ ਕਿਸੇ ਨੂੰ। ਸਾਡੀ ਜਿਹੜੀ ਗੱਡੀ ਤੇ ਝੰਡਾ ਲੱਗਿਆ, ਜਿਹੜੇ ਕਿਸਾਨ ਦੇ ਬੈਜ ਲੱਗਿਆ, ਉਹਦੀ ਗੱਡੀ ਜੇ ਕੋਈ ਰੋਕਦਾ ਹੈਗਾ, ਫਿਰ ਐਸੇ ਤਰੀਕੇ ਨਾਲ ਆਹੀ ਸਾਡੇ ਕੋਲ ਤਰੀਕਾ ਹੈਗਾ। ਇਸ ਕਰਕੇ ਆਹ ਜਿਹੜੇ ਟੋਲ ਪਲਾਜ਼ੇ ਵਾਲੇ ਮੁੰਡੇ ਨੇ, ਇਹ ਸਾਡੇ ਘਰਾਂ ਦੇ ਧੀ ਪੁੱਤ ਨੇ, ਇਹਨਾਂ ਨੂੰ ਗੁੰਡੇ ਬਣਾਤਾ ਗੁੰਡੇ ਬੇਈਮਾਨਾਂ ਨੇ। ਆਹ ਤੁਸੀਂ ਪਿਛਲੇ ਦਿਨੀਂ ਦੇਖੀ ਆ, ਐਸੇ ਟੋਲ ਦੇ ਉੱਤੇ ਕੰਬਾਈਨ ਨਾਲ ਇੱਕ ਮੁੰਡਾ ਲੰਘਦਾ ਹੈਗਾ, ਉਹਦੇ ਡਲੇ ਮਾਰਦੇ ਨੇ ਡਲੇ। ਆਹੀ ਮੁੰਡੇ ਆਹ ਜਿਹੜੇ ਟੋਲ ਪਲਾਜ਼ੇ ਵਾਲੇ ਨੇ, ਡਾਂਗਾਂ ਮਾਰੀਆਂ ਨੇ ਡਾਂਗਾਂ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਆ, ਇੱਥੇ ਦੇ ਡੀਐਸਪੀ ਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਪਰਚਾ ਕਰਿਆ ਤੁਸੀਂ ਉਹਨਾਂ ਤੇ, ਕਿਹੜੀ ਕਾਰਵਾਈ ਕਰੀ ਉਹਨਾਂ ਨੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਜਿਨ੍ਹਾਂ ਨੇ ਸਾਡੀ ਕੰਬਾਈਨ, ਉਹ ਜਾਂਦੀ ਕੰਬਾਈਨ ਵਾਲਾ ਮੁੰਡਾ ਲੈਬ ਹੋਇਆ, ਉਹ ਲੈਬ ਹੋ ਕੇ ਕਿੰਨੀਆਂ ਦੁਹਾਈਆਂ ਪਾਉਂਦਾ, ਹੱਥ ਬੰਨ੍ਹਦਾ ਵੀ ਬਾਈ ਕੰਬਾਈਨ ਖੜਾ ਲਈ, ਮੈਨੂੰ ਕੁਛ ਕਿਹਾ ਨਾ ਯਾਰ, ਉਹਦੇ ਆ ਖੜਿਆ ਕੰਬਾਈਨ, ਕੋਈ ਗੱਲ ਨਹੀਂ, ਤੁਸੀਂ ਜੋ ਕਰਨਾ ਕਰ ਲਓ। ਸੱਜਣਾ, ਡਲੇ ਮਾਰੇ ਡਲੇ, ਡਾਂਗਾਂ ਮਾਰੀਆਂ ਡਾਂਗਾਂ, ਪਿਸਤੌਲ ਕੱਢੀ ਫੜੇ ਕਿਰਾਂ। ਇਹ ਗੁੰਡਾਗਰਦੀ ਨੂੰ ਕੀ ਸਿਖਾਤੀ? ਆਹ ਟੋਲ ਪਲਾਜ਼ੇ ਜਿਹੜੇ ਮੁੰਡੇ ਨੇ, ਇਹ ਗੁੰਡੇ ਕਿਹਨੇ ਬਣਾਤੇ? ਇਹ ਪਿਸਤੌਲ ਨੂੰ ਕਿਹਨੇ ਦਿੱਤੇ ਨੇ ਪਿਸਤੌਲ, ਜਿਹੜੇ ਕੰਬਾਈਨ ਨੂੰ ਕੱਢ ਕੇ ਕੰਬਾਈਨ ਦੇ ਡਰਾਈਵਰ ਤੇ ਗੋਲੀ ਚਲਾਉਂਦੇ ਨੇਗੇ? ਇਸ ਕਰਕੇ ਅੱਜ ਕੱਟਾ ਕੱਢੀ ਕੱਢ ਕੇ ਜਾਵਾਂਗੇ ਸੱਜਣੋ। ਅੱਜ ਬਣ ਕੇ ਆਇਆ ਅਸੀਂ ਵੀ, ਤੇ ਜੇ ਤੁਹਾਡੇ 'ਚ ਹੁੜਕ ਹੈਗੀ ਆ ਤਾਂ ਤੁਸੀਂ ਬਾਈ ਆਪਦਾ ਜੋ ਕਰਨਾ ਕਰ ਲਓ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਆਹ ਟੋਲ ਪਲਾਜ਼ਾ ਗੁੰਡਾਗਰਦੀ ਕਰਦਾ ਹੈ। ਉਹ ਜਿਹੜੇ ਬੰਦਿਆਂ ਨੇ ਉਹ ਡਲੇ ਮਾਰੇ ਉੱਤੇ ਕੰਬਾਈਨ ਦੇ ਉੱਤੇ, ਜਿਨ੍ਹਾਂ ਨੇ ਡਾਂਗਾਂ ਮਾਰੀਆਂ ਕੰਬਾਈਨ ਦੇ ਉੱਤੇ, ਉਹਨਾਂ ਦੇ ਭਰਾਵੋ ਕਾਰਵਾਈ ਹੋਣੀ ਚਾਹੀਦੀ ਹੈਗੀ, ਪਰਚਾ ਦਰਜ ਹੋਣਾ ਚਾਹੀਦਾ ਉਹਨਾਂ ਤੇ। ਕਿਉਂ ਨਹੀਂ ਪਰਚਾ ਦਰਜ ਹੋਇਆ? ਇਸ ਕਰਕੇ ਪਰਚਾ ਦਰਜ ਉਦੋਂ ਪਹਿਲਾਂ ਆਹ ਮੈਨੇਜਰ ਤੇ ਹੋਣਾ ਚਾਹੀਦਾ ਹੈ। ਇਹ ਮੈਨੇਜਰ ਇਹਨਾਂ ਨੂੰ ਗੁੰਡੇ ਬਣਾਉਂਦਾ ਹੈਗਾ ਮੁੰਡਿਆਂ ਨੂੰ। ਆ ਇੱਥੇ ਗੈਂਗਸਟਰ ਬਣੇ ਮੁੰਡੇ। ਆਵਾਜ਼ ਘੱਟ ਗਈ ਪ੍ਰਧਾਨ ਜੀ, ਸ਼ੇਰ ਨਾ ਕੋਈ ਯਾਰ। Hello, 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 hello. ਆਵਾਜ਼ ਸੈੱਟ ਕਰੋ। ਇਸ ਕਰਕੇ ਸੱਜਣੋ, ਇਹ ਸਾਡੇ ਬੱਚੇ ਨੇ ਜਿਹੜੇ, ਇਹ ਸਾਡੇ ਆਮ ਘਰਾਂ ਦੇ ਧੀ ਪੁੱਤ ਨੇ, ਇਹ ਰੋਜੀ ਰੋਟੀ ਵਾਸਤੇ ਇੱਥੇ ਇਹਨਾਂ ਦੀ ਗੁੰਡਾਗਰਦੀ ਕਰਦੇ ਨੇ, ਇਹਨਾਂ ਦੀ ਗੁਲਾਮੀ ਕਰਦੇ ਨੇਗੇ। ਇਸ ਲਈ ਇਹ ਸੱਜਣੋ, ਆ ਸਾਡੇ ਬੱਚਿਆਂ ਨੂੰ ਕਹਿਣਾ ਚਾਹੁੰਦੇ ਆ, ਤੁਹਾਡੇ ਨਾਲ ਤੁਹਾਡਾ ਕੋਈ ਇਤਰਾਜ਼ ਨਹੀਂ ਹੈਗਾ, ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਤੁਸੀਂ ਸਾਡੇ ਭਰਾ ਹੋਗੇ, ਪਰ ਇਹਨਾਂ ਗੁੰਡਿਆਂ ਦੀ ਹਿਮਾਇਤ ਤੇ ਤੁਸੀਂ ਖੜਦੇ ਹੋ ਜੇ ਤਾਂ ਮਾੜੀ ਗੱਲ ਹੈਗੀ। ਕਾਲਾ ਝਾੜ ਟੋਲ ਪਲਾਜ਼ਾ, ਹੋਰ ਲਿਆਓ ਯਾਰ ਚੱਕ ਕੇ, ਉਹ ਕੇਬਲ ਚੱਕ ਲਿਓ ਉਧਰੋਂ। ਕਾਲਾ ਝਾੜ ਟੋਲ ਪਲਾਜ਼ਾ, ਉਹ ਸੱਜਣੋ, ਉਹਨਾਂ ਮੁੰਡਿਆਂ ਨੂੰ ਜਦੋਂ ਇੱਥੋਂ ਹਟਾਇਆ ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ, ਜਦੋਂ ਟੋਲ ਪਲਾਜ਼ਾ ਰਿਹਾ ਬੰਦ ਤਾਂ ਉਹਨਾਂ ਮੁੰਡੇ ਕਹਿੰਦੇ ਵੀ ਪ੍ਰਧਾਨ ਜੀ, ਸਾਡੀ ਰੋਜੀ ਰੋਟੀ ਜਾਂਦੀ ਹੈ। ਅਸੀਂ ਆਖਿਆ ਪਰਵਾਹ ਨਾ ਮੰਨਿਓ, ਜਿੰਨਾ ਚਿਰ ਟੋਲ ਪਲਾਜ਼ਾ ਬੰਦ ਰਹੂ ਤੁਹਾਨੂੰ ਤਨਖਾਹ ਦਵਾਵਾਂਗੇ, ਉਹਦੀ ਗਰੰਟੀ ਕਰਦੇ ਹਾਂ ਅਸੀਂ। ਕਾਲੇ ਝਾੜ ਟੋਲ ਪਲਾਜ਼ੇ ਤੇ ਫੋਨ ਮਾਰ ਲਓ ਮੁੰਡਿਆਂ ਨੂੰ, ਉਹਨਾਂ ਨੂੰ ਸੱਜਣੋ 40 ਲੱਖ ਰੁਪਈਆ ਦਵਾ ਕੇ ਲਿਆਇਆ, 40 ਲੱਖ, ਜਿੰਨਾ ਚਿਰ ਟੋਲ ਪਲਾਜ਼ਾ ਬੰਦ ਰਿਹਾ। ਤੁਸੀਂ ਯਾਰ ਕਾਹਤੋਂ ਗੁੰਡੇ ਬਣਦੇ ਹੋ ਯਾਰ? ਉਹ ਤੁਸੀਂ ਉਹ ਲਾਈਨ 'ਚ ਕਾਹਤੋਂ ਜਾਂਦੇ ਹੋ? ਉਹ ਪਰਚੇ ਤੁਹਾਡੇ ਤੇ ਦਰਜ ਹੋ ਜਾਣਗੇ। ਉਹ ਕੰਬਾਈਨ ਵਾਲਿਆਂ ਨਾਲ ਗੁੰਡਾਗਰਦੀ ਤੁਸੀਂ ਕਰ ਲਈ, ਉਹਦੇ ਸੱਟਾਂ ਤੁਸੀਂ ਮਾਰੀਆਂ, ਇਹਨਾਂ ਬੇਈਮਾਨਾਂ ਦੇ, ਇਹਨਾਂ ਚੋਰਾਂ ਦੇ ਮਗਰ ਲੱਗ ਕੇ ਮਾਰੀਆਂ ਸੱਟਾਂ ਤੁਸੀਂ ਯਾਰ। ਇਸ ਕਰਕੇ ਬੱਚਿਓ, ਤੁਸੀਂ ਕੋਈ ਗੱਲ ਨਹੀਂ, ਜੇ ਗਲਤੀ ਹੋ ਗਈ, ਤੁਸੀਂ ਗਲਤੀ ਤੁਹਾਡੀ ਕਬੂਲ ਆ। ਆ ਜਿਹੜੇ ਮੁੰਡੇ ਨੇ ਸਾਡੀ ਕੰਬਾਈਨ ਰੋਕੀ ਆ, ਕੋਈ ਕਸੂਰ ਨਹੀਂ ਉਹਦਾ। ਜੇ ਮੈਨੇਜਰ ਉਸ ਮੁੰਡੇ ਨੂੰ ਇਹ ਟੋਲ ਪਲਾਜ਼ੇ ਤੋਂ ਹਟਾਉਂਦਾ ਹੈਗਾ ਤਾਂ ਮੈਨੇਜਰ ਖਬਰਦਾਰ ਹੋ ਜੇ, ਓਨਾ ਚਿਰ ਟੋਲ ਪਲਾਜ਼ਾ ਨਹੀਂ ਛੱਡਦੇ ਜਿੰਨਾ ਚਿਰ ਉਹ ਮੁੰਡੇ ਦੀ ਨੌਕਰੀ ਬਹਾਲ ਨਹੀਂ ਹੁੰਦੀ। ਠੀਕ ਆ, ਸਾਡੇ ਨਾਲ ਬਦਸਲੂਕੀ ਕਰ ਲਈ ਉਹ ਮੁੰਡੇ ਨੇ, ਪਰ ਅਸੀਂ ਉਹ ਮੁੰਡੇ ਦੀ ਨੌਕਰੀ ਨਹੀਂ ਜਾਣ ਦਿੰਦੇ। ਉਹਦਾ ਕੋਈ ਕਸੂਰ ਨਹੀਂ, ਮੈਨੇਜਰ ਦਾ ਕਸੂਰ ਹੈ, ਮੈਨੇਜਰ ਦਾ, ਕੰਪਨੀ ਦਾ ਕਸੂਰ ਹੈ, ਆਹ ਮੁੰਡਿਆਂ ਦਾ ਕੋਈ ਕਸੂਰ ਨਹੀਂ। ਉਹਨਾਂ ਦੀ ਸ਼ਹਿ ਤੇ, ਮੈਨੇਜਰ ਦੀ ਸ਼ਹਿ ਤੇ ਮੁੰਡੇ ਨੇ ਕੰਬਾਈਨ ਰੋਕੀ ਆ। ਇਸ ਕਰਕੇ ਸੱਜਣੋ, ਤੁਸੀਂ ਪਰਵਾਹ ਨਾ ਮੰਨੋ ਇਸ ਗੱਲ ਦੀ। ਆ ਜਿੰਨੇ ਤੁਸੀਂ ਮੁੰਡੇ ਖੜੇ ਹੋ, ਤੁਹਾਡਾ ਪ੍ਰਧਾਨ ਫਿਰਦਾ ਹੈਗਾ। ਇਸ ਕਰਕੇ ਸਾਨੂੰ ਫੋਨ ਬਹੁਤ ਆ ਗਏ ਤੁਹਾਡੇ, ਤੁਹਾਡੇ ਆਗੂਆਂ ਦੇ ਫੋਨ ਆ ਗਏ, ਸਾਡੇ ਆਗੂਆਂ ਦੇ ਫੋਨ ਆ ਗਏ। ਇਸ ਕਰਕੇ ਸੱਜਣੋ, ਪਰਵਾਹ ਨਾ ਮੰਨਿਓ ਇਸ ਗੱਲ ਦੀ। ਉਹ ਮੁੰਡੇ ਨੂੰ ਕਹਿਣਾ ਚਾਹੁੰਦੇ ਆ, ਜਿਹੜੇ ਮੁੰਡੇ ਨੇ ਸਾਡੀ ਕੰਬਾਈਨ ਰੋਕੀ ਹੈ, ਵੀ ਜੇ ਤੇਰੀ ਨੌਕਰੀ ਨੂੰ ਖਤਰਾ ਹੁੰਦਾ ਹੈ, ਜਦੋਂ ਮਰਜ਼ੀ ਆ ਜੀਂ ਸਾਡੇ ਕੋਲੇ, ਤੈਨੂੰ ਇਸ ਟੋਲ ਪਲਾਜ਼ੇ ਤੇ ਤੇਰੀ ਨੌਕਰੀ ਅਸੀਂ ਬਹਾਲ ਕਰਾ ਕੇ ਜਾਵਾਂਗੇ। ਪਰ ਸੱਜਣੋ, ਜਿਹੜੀ ਤੁਸੀਂ ਗੁੰਡਾਗਰਦੀ ਗਏ ਬਾਈ ਬਣਾਉਂਦੇ ਨੇ, ਤੁਹਾਨੂੰ ਗੁੰਡਾ ਬਣਾਉਣਾ ਚਾਹੁੰਦੇ ਨੇ, ਉਹ ਨਹੀਂ ਬਣਨਾ ਹੈਗਾ। ਉਹ ਤੋਂ ਬਚੋ ਤੁਸੀਂ ਯਾਰ। ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਬੜੇ ਪਿਆਰ ਨਾਲ ਤੁਹਾਡੇ ਨਾਲ ਗੱਲ ਕਰਦੇ ਆ, ਫਿਰ ਪਰ ਆਹ ਕਰਨ ਦੀ ਕੀ ਲੋੜ ਹੈ? ਇਸ ਕਰਕੇ ਇਹ ਟੋਲ ਪਲਾਜ਼ਾ ਜਿਹੜਾ, ਇਹ ਅੱਜ ਨਹੀਂ ਗੁੰਡਾਗਰਦੀ ਕਰੀ, ਇਹਨੇ ਪਹਿਲਾਂ ਵੀ ਸਾਡੀਆਂ, ਸਾਰਿਆਂ ਤੋਂ ਪਹਿਲਾਂ ਇਸੇ ਟੋਲ ਪਲਾਜ਼ੇ ਨੇ ਸਾਡੀਆਂ ਕੰਬਾਈਨਾਂ ਘੇਰੀਆਂ ਨੇ। ਆਹ ਖੜਾ ਸਾਡਾ ਪ੍ਰਧਾਨ ਮਨਜੀਤ ਘਰਾਚੋਂ, ਮਨਜੀਤ ਘਰਾਚੋਂ ਲੈ ਕੇ ਗਿਆ ਕੰਬਾਈਨਾਂ ਛੁਡਾ ਕੇ ਇੱਥੋਂ, ਉਦੋਂ ਵੀ ਇਹ ਟੋਲ ਪਲਾਜ਼ਾ ਬੰਦ ਕਰਨਾ ਪਿਆ ਤੇ ਅੱਜ ਵੀ ਸੱਜਣੋ ਫੇਰ ਇਹ ਟੋਲ ਪਲਾਜ਼ਾ ਬੰਦ ਕਰਨਾ ਪਿਆ। ਇਸ ਕਰਕੇ ਪ੍ਰਧਾਨ ਜੀ, ਤੁਸੀਂ ਖੜੇ ਹੋਗੇ, ਤੁਹਾਡਾ ਸਤਿਕਾਰ ਕਰਦੇ ਹਾਂ, ਸਾਰੇ ਮੁੰਡਿਆਂ ਦਾ ਸਤਿਕਾਰ ਕਰਦੇ ਹਾਂ, ਪਰ ਇੱਥੇ ਪੁਲਿਸ ਆਈ ਆ, ਪੁਲਿਸ, ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ, ਇੰਚਾਰਜ ਸਾਹਿਬ ਆਏ ਨੇਗੇ, ਐਸਐਚਓ ਸਾਹਿਬ ਸ਼ਾਇਦ ਆਏ ਹੋਣ। ਇੱਥੇ ਗੁੰਡਾਗਰਦੀ ਹੁੰਦੀ ਹੈ ਐਸਐਚਓ ਸਾਹਿਬ, ਪਿਛਲੇ ਦਿਨੀ ਕੰਪੈਨ ਭੰਨਿਆ, ਕੰਪੈਨ ਗਲੇ ਮਾਰੇ ਨੇ ਇੱਥੇ ਕੰਪੈਨ ਨੇ। ਇਸ ਕਰਕੇ ਸੱਜਣੋ, ਕੇਬਲ ਬਦਲਣ ਦੀ ਕਮੀ। ਇਸ ਕਰਕੇ ਸੱਜਣੋ, ਪਰਵਾਹ ਨਾ ਮੰਨਿਓ, ਅਸੀਂ ਪ੍ਰਸ਼ਾਸਨ ਤੋਂ ਜਵਾਬ ਮੰਗਦੇ ਹਾਂ ਇਸ ਗੱਲ ਦਾ ਵੀ ਉਹ ਗੁੰਡਾਗਰਦੀ ਜਿਹੜੀ ਕਰੀ, ਉਹ ਤੇ ਕੀ ਕਾਰਵਾਈ ਕਰੀ ਆ ਤੁਸੀਂ ਨੇ? ਇਹ ਮੈਨੇਜਰ ਦੇ ਪਰਚਾ ਦਰਜ ਕਿਉਂ ਨਹੀਂ ਕੀਤਾ? ਇਸ ਕਰਕੇ ਹੁਣ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਘਰਾਚੋਂ ਸਟੇਜ ਚਲਾਉਣਗੇ, ਮਨਜੀਤ ਘਰਾਚੋਂ ਗੱਲਬਾਤ ਕਰਨਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ।